ਅੱਜ ਜ਼ਿਲ੍ਹਾ ਤਰਨਤਾਰਨ ਵਿਖੇ ਲਗਾਇਆ ਗਿਆ ਰੋਡ ਸੇਫਟੀ ਮਹੀਨੇ ਦੌਰਾਨ ਮਨਾਇਆ ਜਾ ਰਿਹਾ ਹੈ ਰੋਡ ਸੇਫਟੀ ਦਿਵਸ, ਅ, ਜਿੱਥੇ ਕਿ ਇਹ ਏਡੀਜੀਪੀ ਦੇ ਹੁਕਮਾਂ ਅਨੁਸਾਰ ਇਹ ਦਿਵਸ ਮਨਾਇਆ ਜਾ ਰਿਹਾ ਹੈ, ਜਿੱਥੇ ਕਿ ਅੱਜ ਪੰਜਾਹ ਦੇ ਕਰੀਬ ਟੈਕਸੀ ਡਰਾਈਵਰਾਂ ਦੀਆਂ ਅੱਖਾਂ ਦੇ ਫ੍ਰੀ ਚੈੱਕਅਪ ਕਰ ਉਹਨਾਂ ਨੂੰ ਐਨਕਾਂ ਦਿੱਤੀਆਂ ਗਈਆਂ। ਇਸ ਦਿਵਸ ਨੂੰ ਮਨਾਉਣ ਦਾ ਮੁੱਖ ਮਕਸਦ ਇਹ ਹੈ ਕਿ ਸੜਕ ਤੇ ਜੇਕਰ ਕੋਈ ਵੀ ਡਰਾਈਵਰ ਆਪਣੇ ਵਾਹਨ ਚਲਾਉਂਦਾ ਹੈ ਤਾਂ ਉਹਦੀ ਨਜ਼ਰ ਘੱਟ ਨਹੀਂ ਹੋਣੀ ਚਾਹੀਦੀ ਅਤੇ ਉਸ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਤਾਂ ਜੋ ਸੜਕ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਦੁਰਘਟਨਾ ਨਾ ਵਾਪਰ ਸਕੇ। ਇਸ ਸੰਬੰਧੀ ਜਦ ਟ੍ਰੈਫਿਕ ਪੁਲਿਸ ਇੰਚਾਰਜ ਮੈਡਮ ਰਾਣੀ ਕੌਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਕੀ ਕਹਿੰਦੇ ਨਜ਼ਰ ਆਏ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੀ ਜ਼ੁਬਾਨੀ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਸਬ ਇੰਸਪੈਕਟਰ ਰਾਣੀ ਕੌਰ, ਟ੍ਰੈਫਿਕ ਇੰਚਾਰਜ, ਜ਼ਿਲ੍ਹਾ ਤਰਨਤਾਰਨ।
ਕੀ ਕਹਿਣਾ ਚਾਹੋਗੇ ਕਿ ਰੋਡ ਸ਼ੋਅ ਦੇ ਬਾਰੇ ਆਈਜ਼ ਚੈੱਕ ਕੀਤੀਆਂ ਗਈਆਂ?
ਇਹਦੇ ਇਹ ਕਹਿਣਾ ਚਾਹੂੰਗੀ ਕਿ ਸਾਰੇ ਡਰਾਈਵਰਾਂ ਨੂੰ ਆਪਣੀ ਟਾਈਮ ਸਿਰ ਨਿਗਾਹ ਚੈੱਕ ਕਰਾਉਣੀ ਚਾਹੀਦੀ ਆ, ਤਾਂ ਕਿ ਕੋਈ ਆਈਜ਼ ਵਿੱਚੋਂ ਕੋਈ ਪ੍ਰੋਬਲਮ ਆ ਉਹਨਾਂ ਨੂੰ ਦੂਰ ਨੇੜੇ ਦੀ ਨਿਗਾਹ 'ਚ ਤਾਂ ਉਹ ਪਤਾ ਲੱਗ ਸਕੇ ਤੇ ਕੋਈ ਦੁਰਘਟਨਾ ਨਾ ਵਾਪਰ ਸਕੇ।
ਕਿੰਨੇ ਕੁ ਜਿਹੜੇ ਡਰਾਈਵਰ ਅੱਜ ਜੀ ਆਈਜ਼ ਚੈੱਕ ਕੀਤੀਆਂ ਜੀ?
ਅੱਜ ਪੰਜਾਹ ਦੇ ਸਮਥਿੰਗ ਡਰਾਈਵਰਾਂ ਦੀ ਨਿਗਾਹ ਚੈੱਕਅਪ ਕੀਤੀ ਗਈ, ਜਿਨ੍ਹਾਂ ਚੋਂ ਵੀਹ ਨੂੰ ਨੰਬਰ ਦਿੱਤਾ ਗਿਆ।
ਟ੍ਰੈਫਿਕ ਵੱਲੋਂ ਕੀ ਅਸ- ਅ, ਲੋਕਾਂ ਡਰਾਈਵਰਾਂ ਨੂੰ ਸੂਚਿਤ ਕੀਤਾ ਜਾਂਦਾ?
ਟ੍ਰੈਫਿਕ ਡਰਾਈਵਰਾਂ ਨੂੰ ਇਹ ਸੂਚਿਤ ਕੀਤਾ ਜਾਂਦਾ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਤੇ ਆਪਣੀ ਫਿਟਨੈਸ ਵੱਲ ਧਿਆਨ ਦੇਣ। ਜੇ ਕੋਈ ਉਹਨਾਂ ਨੂੰ ਪ੍ਰੋਬਲਮ ਆ ਤਾਂ ਉਹਦਾ ਟਾਈਮ ਸਿਰ ਚੈੱਕਅਪ ਕਰਾ ਕੇ ਉਹਦੀ ਮੈਡੀਸਨ ਸ਼ੁਰੂ ਕਰਨ।
ਨਾਮ ਕੀ ਜੀ?
ਮੈਂ ਡਾਕਟਰ ਨਵਨੀਤ ਜੀ, ਮੈਂ eye specialist civil hospital Tarn Taran posted ਹਾਂ ਤੇ ਮਾਨਯੋਗ ਏਡੀਜੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਰੋਡ ਸੇਫਟੀ ਦਿਵਸ ਤਰਨਤਾਰਨ ਜ਼ਿਲ੍ਹੇ 'ਚ ਮਨਾਇਆ ਜਾ ਰਿਹਾ ਤੇ ਇਹਦੇ ਉਪ- ਉਪਲਕਸ਼ ਵਿੱਚ ਅੱਜ ਪੰਜਾਹ ਸਾਡੇ ਕੋਲ ਜਿਹੜੇ ਆ ਟੈਕਸੀ ਡਰਾਈਵਰ ਆਏ ਆ, ਉਹਨਾਂ ਨੂੰ ਚੈੱਕ ਕਰਕੇ ਆਪਾਂ ਪ੍ਰੋਪਰ ਤੇ ਉਹਨਾਂ ਦੀ ਨਿਗਾਹ ਚੈੱਕ ਕਰਕੇ ਭੇਜਿਆ ਗਿਆ ਉਹਨਾਂ ਨੂੰ।
ਕੀ ਲੋਕਾਂ ਨੂੰ ਸੰਦੇਸ਼ ਦੇਣਾ ਜਿਹਦੇ ਟਰ- ਟਰੱਕ ਡਰਾਈਵਰ ਜਿਹਦੇ ਨਿਗਾਹ ਘੱਟ ਹੋਣ ਦੇ ਕਾਰਨ ਕਿਸੇ ਹਾਦਸਾ ਹੀ ਵਾਪਰ
ਉਸ ਅਮ, ਸੰਦੇਸ਼ ਤੇ ਇਹੀ ਹੈ ਕਿ ਟਾਈਮਲੀ ਆਪਣੀ ਨਿਗਾਹ ਚੈੱਕ ਕਰਵਾਉਂਦੇ ਰਹੋ, ਕਿਉਂਕਿ ਉਮਰ ਦੇ ਹਿਸਾਬ ਨਾਲ ਕਿਸੇ ਨੂੰ ਹੋ ਸਕਦਾ ਹੈ ਕਿ ਕੀ ਰਿਫਰੈਕਟਿਵ ਐਰਰ ਹੈ ਜਾਂ ਚਿੱਟਾ ਮੋਤੀਆ ਹੈ ਜਾਂ ਕਾਲਾ ਮੋਤੀਆ ਹੈ, ਕੁਝ ਵੀ ਉਤਰ ਸਕਦਾ ਹੈ। ਜੇ ਕਿਸੇ ਵੀ ਟਾਈਮ ਕਿਸੇ ਨੂੰ ਨਿਗਾਹ ਵਿੱਚ ਕੋਈ ਦਿੱਕਤ ਆਉਂਦੀ ਹੈ ਤੇ ਆ ਕੇ ਇੱਥੇ ਚੈੱਕਅਪ ਕਰਵਾਇਆ ਜਾ ਸਕਦਾ ਹੈ।
ਜਿਹੜੇ ਚੈੱਕਅਪ ਕੀਤਾ ਗਿਆ, ਕੋਈ ਆਪਰੇਸ਼ਨ ਵਾਲਾ ਕੋਈ ਮਰੀਜ਼ ਆਇਆ?
ਨਹੀਂ, ਆਪਰੇਸ਼ਨ ਵਾਲਾ ਕੋਈ ਨਹੀਂ ਹੈ, ਸਾਰੇ ਐਨਕਾਂ ਵਾਲੇ ਸੀਗੇ, ਉਹਨਾਂ ਨੂੰ ਆਪਾਂ ਨੰਬਰ ਦੇ ਦਿੱਤਾ ਜੀ।
ਕੀ ਹੈ ਰੋਡ ਸ਼ੋਅ?
ਇਹ ਜੀ ਆਪਣੇ ਕੋਲ ਪੰਜਾਹ ਡਰਾਈਵਰ ਆਏ ਸੀ ਅੱਜ ਤੇ ਸਾਰਿਆਂ ਦੇ ਚੈੱਕਅਪ ਹੋ ਗਿਆ। ਉਹਨਾਂ ਚੋਂ ਵੀਹ ਪੱਚੀ ਜਣਾਂ ਦੇ ਨੰਬਰ ਨਿਕਲਿਆ ਵਾ, ਉਹਨਾਂ ਨੂੰ ਐਨਕਾਂ ਆਪਾਂ ਪ੍ਰੋ- ਦਿੱਤੀਆਂ ਵਾ।
ਕਿੰਨੀਆਂ ਐਨਕਾਂ?
ਐਨਕਾਂ ਵੀਹ ਕੁ ਐਨਕਾਂ ਜਿਹੜੀਆਂ ਹੈਗੀਆਂ ਵਾ, ਉਹਨਾਂ ਦੇ ਨੰਬਰ ਕੱਢ ਕੇ ਦਿੱਤੇ ਉਹਨਾਂ ਨੂੰ। ਰੋਡ ਸੇਫਟੀ ਦਿਵਸ ਹੈ, ਪੂਰਾ ਮਹੀਨਾ ਮਨਾਇਆ ਜਾ ਰਿਹਾ ਹੈ ਏਡੀਜੀਪੀ ਦੇ ਅ, ਹੁਕਮਾਂ ਅਨੁਸਾਰ।
ਕਿੰਨੇ ਕੁ ਆਪਣੇ ਜਿਹੜਾ ਡਰਾਈਵਰ ਆਏ ਜੀ, ਕਿੰਨੇ ਪੇਸ਼ੈਂਟ?
ਅੱਜ ਪੰਜਾਹ ਆਏ ਜੀ।